ਸਤਿਕਾਰਯੋਗ ਚਾਂਸਲਰ ਡਾਕਟਰ ਸੰਦੀਪ ਸਿੰਘ ਕੌੜਾ ਅਤੇ ਦੂਰ ਦੁਰਾਡੇ ਤੋਂ ਚੱਲ ਕੇ ਆਏ ਵੱਖ-ਵੱਖ ਧਰਮਾਂ ਦੇ ਮੁਖੀ ਸਾਹਿਬਾਨ, ਵਿਦਵਾਨ ਸੱਜਣ ਅਤੇ ਮੇਰੇ ਸਾਹਮਣੇ ਬੈਠੇ ਬਹੁਤ ਸਾਰੇ ਪਤਵੰਤੇ ਅਤੇ ਵਿਦਿਆਰਥੀ ਜਿਹੜੇ ਇਸ ਯੂਨੀਵਰਸਿਟੀ ਦੇ ਅਤੇ ਮਿਸ਼ਨਰੀ ਕਾਲਜ ਤੋਂ ਚੱਲ ਕੇ ਆਏ, ਹੋਰ ਸੰਸਥਾਵਾਂ ਤੋਂ ਚੱਲ ਕੇ ਆਏ ਸਾਰੇ ਹੀ ਸਤਿਕਾਰਯੋਗ ਬੱਚੇ ਬੱਚਿਓ, ਗੁਰੂ ਕਲਗੀਧਰ ਪਾਤਸ਼ਾਹ ਹਜ਼ੂਰ ਦੀ ਬਖਸ਼ਿਸ਼ ਕੀਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਹਜ਼ੂਰ ਦਾ ਆਗਮਨ ਪੁਰਬ ਮਨਾਉਣ ਜਾ ਰਹੇ ਹਾਂ। ਇਸ ਯੂਨੀਵਰਸਿਟੀ ਦੇ ਵਿੱਚ ਕੱਲ੍ਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਬਾਣੀ ਦਾ ਅਖੰਡ ਆਰੰਭ ਹੋਇਆ ਸੀ ਅਖੰਡ ਪਾਠ ਸਾਹਿਬ ਦੇ ਰੂਪ ਵਿੱਚ, ਤੇ ਕੱਲ੍ਹ ਸਮਾਪਤੀ ਹੋਣੀ ਹੈ ਤੇ ਵੱਡਾ ਧਾਰਮਿਕ ਦੀਵਾਨ ਸਜਣਾ ਹੈ। ਪਰ ਅੱਜ ਕਲਗੀਧਰ ਪਾਤਸ਼ਾਹ ਹਜ਼ੂਰ ਦੀ ਬਖਸ਼ਿਸ਼ ਕੀਤੀ ਹੋਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੁਰਮਤਿ ਜੀਵਨ ਜੁਗਤ ਨੂੰ ਸਮਰਪਿਤ ਇਹ ਸੈਮੀਨਾਰ ਆਯੋਜਿਤ ਕੀਤਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਨਾਮ ਤੇ ਆਰੰਭ ਹੋਏ ਵਿਭਾਗ ਸ੍ਰੀ ਗੁਰੂ ਗੋਬਿੰਦ ਸਿੰਘ ਖੋਜ ਤੇ ਅਧਿਐਨ ਵਿਭਾਗ ਉਹਦੇ ਵੱਲੋਂ, ਤੇ ਇਸ ਵਿਸ਼ੇ ਨੂੰ ਵੀ ਉਹਨਾਂ ਦੀ ਹੀ ਬਾਣੀ ਵਿੱਚੋਂ ਚੁਣਿਆ ਗਿਆ, ਜਿਹੜਾ ਸ਼ਬਦ ਸ਼ਬਦ ਹਜ਼ਾਰਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਇਸ ਦੇ ਵਿੱਚ ਇੱਕ ਗੁਰਮਤਿ ਜੀਵਨ ਜੁਗਤ ਦੱਸੀ ਕਿ ਅਸੀਂ ਮਨੁੱਖ ਕਹਾਉਣ ਵਾਲੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਇਸ ਸੰਸਾਰ ਦੇ ਅੰਦਰ ਮਨੁੱਖ ਦੇ ਰੂਪ ਵਿੱਚ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ, ਸੰਸਾਰਕ ਤੌਰ ਤੇ ਕਿਸ ਤਰ੍ਹਾਂ ਦਾ ਜੀਵਨ ਜੀਵੀਏ ਕਿ ਸਾਨੂੰ ਸਾਡੇ ਜੀਵਨ ਦਾ ਮਕਸਦ ਵੀ ਪਤਾ ਲੱਗੇ, ਜੀਵਨ ਦਾ ਮੰਤਵ ਕੀ ਹੈ ਤੇ ਉਸ ਮੰਤਵ ਦੀ ਪੂਰਤੀ ਕਿਵੇਂ ਕਰਨੀ ਹੈ, ਤੇ ਉਸ ਪੂਰਤੀ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ, ਦੁਸ਼ਵਾਰੀਆਂ ਜਿਹੜੀਆਂ ਵਿਕਾਰਾਂ ਦੇ ਰੂਪ ਵਿੱਚ ਸਾਡਾ ਰਾਹ ਰੋਕਦੀਆਂ ਨੇ ਆਪਣੀ ਵਾਹਿਗੁਰੂ ਵੱਲੋਂ ਮਿਲੀ ਹੋਈ ਸਮਝ ਨੂੰ ਸਿਆਣਪ ਵਿੱਚ ਬਦਲਣ ਵਾਸਤੇ। ਇਹ ਸੂਝ ਮਿਲੀ, ਅਕਲ ਮਿਲੀ, ਪਰ ਅਕਲ ਸੁਮੱਤ ਉਦੋਂ ਬਣਦੀ ਹੈ ਜਦੋਂ ਅਸੀਂ ਇੱਕ ਇਸ ਤਰ੍ਹਾਂ ਦਾ ਸੁਚੱਜਾ ਅਧਿਆਤਮਿਕ ਕਦਰਾਂ ਕੀਮਤਾਂ ਵਾਲਾ ਜੀਵਨ ਜਿਉਣ ਦੇ ਲਈ ਉਤਸ਼ਾਹਤ ਹੁੰਨੇ ਹਾਂ ਤੇ ਆਪੋ ਆਪਣੇ ਇਸ਼ਟ, ਆਪੋ ਆਪਣੇ ਗੁਰੂ ਪੀਰ ਪੈਗੰਬਰ ਦੀ ਦਿੱਤੀ ਹੋਈ ਅਨੁਭਵੀ ਗਿਆਨਮਈ ਸਿੱਖਿਆ ਨੂੰ ਧਾਰਨ ਕਰਕੇ ਉਹਦੇ ਮੁਤਾਬਕ ਸੁਚੇਤ ਹੋ ਕੇ, ਜਾਗਰਤ ਹੋ ਕੇ ਜਿਉਂਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਕੌਣ ਹਾਂ, ਕਿਉਂ ਹਾਂ। ਇੱਥੇ ਰਹਿ ਕੇ ਇਹ ਕੌਣ ਤੇ ਕਿਉਂ ਦੀ ਗੱਲ ਸਮਝਦਿਆਂ ਸਮਝਦਿਆਂ ਉਹ ਕਿਉਂ ਦੀ ਜਿਹੜੀ ਅਗਵਾਈ ਹੈ ਜਾਂ ਜਿਹੜੀ ਸਮਝ ਹੈ ਉਹਨੂੰ ਪ੍ਰਾਪਤ ਕਰਕੇ ਉਹਨੂੰ ਅਮਲੀ ਰੂਪ ਕਿਵੇਂ ਦੇਣਾ। ਗੁਰੂ ਸਾਹਿਬ ਕਹਿੰਦੇ ਜਿਹਨੂੰ ਇਹ ਆ ਜਾਂਦਾ ਹੈ ਉਸੇ ਜੀਵਨ ਦਾ ਜਿਹੜਾ ਅਲਟੀਮੇਟ ਰਿਜ਼ਲਟ ਹੈ ਜਾਂ ਅੰਤਮ ਨਤੀਜਾ ਹੈ, ਤਬ ਹੀ ਆਤਮ ਤਤ ਕੋ ਦਰਸੈ ਪਰਮ ਪੁਰਖ ਕਹਿ ਪਾਵੈ। ਜਦੋਂ ਪੂਰੇ ਸ਼ਬਦ ਵਿੱਚ ਜਿਹੜੀ ਗੁਰਮਤਿ ਜੀਵਨ ਜੁਗਤ ਦੱਸੀ ਕਿ ਵਿਕਾਰਾਂ ਤੋਂ ਬਚਣਾ, ਬੇਸੰਜਮੇਪਣ ਤੋਂ ਬਚਣਾ, ਬੇਧਿਆਨੇਪਣ ਤੋਂ ਬਚਣਾ, ਲਾਪਰਵਾਹੀ ਤੋਂ ਬਚਣਾ, ਉਹ ਛੋਟੀਆਂ-ਛੋਟੀਆਂ ਨਾ ਸਮਝੀਆਂ ਜਿਹੜੀਆਂ ਮੈਨੂੰ ਵੀ ਦੁਖੀ ਕਰਦੀਆਂ, ਬੇਚੈਨ ਕਰਦੀਆਂ, ਡਰ ਸਹਿਮ ਚਿੰਤਾ ਮੇਰੇ ਅੰਦਰ ਪੈਦਾ ਕਰਦੀਆਂ, ਤੇ ਮੇਰੀ ਨਾ ਸਮਝੀ ਕਰਕੇ, ਮੇਰੇ ਬੇਸੰਜਮੇਪਣ ਕਰਕੇ ਮੇਰੇ ਸੰਪਰਕ ਵਿੱਚ ਆਉਣ ਵਾਲੇ ਦੂਸਰੇ ਵੀ ਦੁਖੀ ਹੁੰਦੇ। ਕੋਈ ਮੇਰੇ ਕੋਲੋਂ ਡਰਦਾ ਹੈ, ਕਿਸੇ ਨੂੰ ਮੈਂ ਡਰਾਉਣਾ, ਕੋਈ ਮੇਰੇ ਵਰਤੋਂ ਵਿਹਾਰ ਕਰਕੇ ਦੁਖੀ ਹੈ, ਕਿਸੇ ਦੇ ਵਰਤੋਂ ਵਿਹਾਰ ਕਰਕੇ ਮੈਂ ਦੁਖੀ ਹਾਂ। ਸਾਨੂੰ ਮਨੁੱਖ ਦੇ ਤੌਰ ਤੇ ਵੀ ਜੀਵਨ ਜਿਉਣਾ ਨਹੀਂ ਆ ਰਿਹਾ। ਉਹ ਜਿਸ ਆਨੰਦ ਦੀ, ਜਿਸ ਸੁੱਖ ਦੀ ਅਸੀਂ ਤਲਾਸ਼ ਵਿੱਚ ਹਾਂ ਸਾਰੇ ਜਾਣੇ, ਉਹ ਤਲਾਸ਼ ਤੇ ਹੈ ਸਾਡੀ, ਪਰ ਉਹ ਤਲਾਸ਼ ਪੂਰੀ ਨਹੀਂ ਹੋ ਰਹੀ। ਉਹ ਆਨੰਦ, ਉਹ ਸੰਤੁਸ਼ਟੀ, ਉਹ ਬਲਿਸਫੁਲਨੈਸ ਉਹ ਸਾਡੇ ਜੀਵਨ ਵਿੱਚ ਨਹੀਂ ਪ੍ਰਾਪਤ ਹੋ ਰਹੀ। ਉਹਦਾ ਕਾਰਨ ਗੁਰੂ ਸਾਹਿਬ ਕਹਿੰਦੇ ਕਿਤੇ ਛੱਡ ਕੇ ਜਾਣ ਦੀ ਤੁਹਾਨੂੰ ਲੋੜ ਨਹੀਂ। ਇਹ ਸੰਸਾਰ ਜਿਹਨੂੰ ਤੁਸੀਂ ਜ਼ਿੰਮੇਵਾਰ ਠਹਿਰਾਉਂਦੇ ਹੋ ਆਪਣੇ ਦੁੱਖਾਂ ਦਾ, ਆਪਣੀਆਂ ਚਿੰਤਾਵਾਂ ਦਾ, ਆਪਣੇ ਅੰਦਰ ਦੇ ਡਰ ਸਹਿਮ ਦਾ, ਇਹ ਸੰਸਾਰ ਜ਼ਿੰਮੇਵਾਰ ਨਹੀਂ ਹੈ।
ਅਸਲ ਵਿੱਚ ਤੁਹਾਨੂੰ ਆਪਣੇ ਆਪ ਨੂੰ ਸਮਝ ਹੀ ਸਮਝਣਾ ਹੀ ਨਹੀਂ ਆ ਰਿਹਾ ਕਿ ਤੁਸੀਂ ਕੌਣ ਹੋ, ਤੇ ਤੁਸੀਂ ਹੀ ਆਪਣੇ ਆਨੰਦ ਨੂੰ ਗਵਾਚ ਗਵਾਉਣ ਦੇ ਜ਼ਿੰਮੇਵਾਰ ਹੋ, ਤੇ ਤੁਸੀਂ ਹੀ ਜ਼ਿੰਮੇਵਾਰ ਹੋ ਆਪਣੇ ਆਨੰਦ ਨੂੰ ਪ੍ਰਾਪਤ ਕਰਨ ਦੇ। ਤੇ ਉਹ ਆਨੰਦ ਦਾ ਜਿਹੜਾ ਸੋਮਾ ਹੈ ਪਰਮ ਪਿਤਾ ਪਰਮਾਤਮਾ, ਜਿਹੜਾ ਕਿਤੇ ਬਾਹਰੋਂ ਜਾ ਕੇ ਨਹੀਂ ਲੱਭਣਾ, ਤੁਹਾਨੂੰ ਇੱਥੋਂ ਹੀ ਲੱਭਣਾ ਹੈ, ਆਪਣੇ ਅੰਦਰੋਂ ਹੀ ਲੱਭਣਾ ਹੈ। ਤੁਸੀਂ ਹੀ ਰੱਬ ਰੂਪ ਹੋ, ਪਰਮਾਤਮ ਰੂਪ ਹੋ, ਤੇ ਉਹ ਆਨੰਦ ਦਾ ਸੋਮਾ ਕਿਤੋਂ ਬਾਹਰੋਂ ਨਹੀਂ, ਤੁਹਾਡੇ ਅੰਦਰੋਂ ਹੀ ਹੈ। ਕਲਗੀਧਰ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਦੀ ਦਿੱਤੀ ਹੋਈ ਉਸ ਗੁਰਮਤਿ ਜੀਵਨ ਜੁਗਤ ਨੂੰ ਆਧਾਰ ਬਣਾ ਕੇ ਸਾਨੂੰ ਸੰਦੇਸ਼ ਦਿੱਤਾ, ਨਾ ਰੋਲਿਆਂ ਖੁਲਿਆਂ ਵਾਂਗ ਜੀਵੋ, ਨਾ ਦੁਖੀ ਚਿੰਤਿਤ ਹੋ ਕੇ ਜੀਓ, ਤੇ ਨਾ ਸੰਸਾਰ ਨੂੰ ਆਪਣੀਆਂ ਦੁੱਖਾਂ, ਚਿੰਤਾਵਾਂ, ਤਕਲੀਫਾਂ ਦਾ ਡਰ ਸਹਿਮ ਦਾ ਜ਼ਿੰਮੇਵਾਰ ਠਹਿਰਾਓ। ਜਦੋਂ ਤੁਸੀਂ ਆਪਣੇ ਆਪ ਵਿੱਚ ਜਿਊਣਾ ਸਿੱਖ ਲਓਗੇ, ਜਿਊਣ ਦਾ ਮੰਤਵ ਸਿੱਖ ਲਓਗੇ, ਗੁਰੂ ਦੇ ਰਾਹੀਂ ਜਿਹੜੀ ਗੱਲ ਤੁਹਾਨੂੰ ਨਹੀਂ ਪਤਾ ਲੱਗ ਰਹੀ ਆਨੰਦ ਦਾ ਭੇਦ ਕਿਵੇਂ ਕਿੱਥੇ ਲੁਕਿਆ ਹੋਇਆ, ਜਦੋਂ ਉਹਦੇ ਨਾਲ ਜੁੜ ਕੇ ਤੁਸੀਂ ਪ੍ਰਾਪਤ ਕਰ ਲਓਗੇ, ਸਿੱਖ ਲਓਗੇ, ਫਿਰ ਉਹਨੂੰ ਅਮਲੀ ਰੂਪ ਵਿੱਚ ਲਿਆਓਗੇ, ਤਾਂ ਆਨੰਦ ਬਾਹਰੋਂ ਨਹੀਂ। ਗੁਰੂ ਅਮਰਦਾਸ ਸਾਹਿਬ ਵਾਂਗ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇੱਥੋਂ ਹੀ ਆਨੰਦ ਤੁਹਾਨੂੰ ਮਿਲ ਜਾਣਾ ਹੈ। ਫਿਰ ਤੁਹਾਨੂੰ ਨਾ ਮੌਤ ਦਾ ਡਰ, ਨਾ ਮੌਤ ਦੇ ਨਾਮ ਤੇ ਕਿਸੇ ਹੋਰ ਕਿਸਮ ਦਾ ਡਰ, ਇਸ ਸੰਸਾਰ ਵਿੱਚ ਜਿਉਂਦਿਆਂ ਕੁਝ ਖੁੱਸਣ ਦਾ ਡਰ, ਇਹ ਕੁਝ ਵੀ ਨਹੀਂ ਰਹਿਣਾ। ਤੁਹਾਨੂੰ ਮੌਤ ਜਿਸ ਤਰ੍ਹਾਂ ਦੁਨੀਆ ਨੂੰ ਡਰਾਉਂਦੀ ਹੈ, ਉੱਦਾਂ ਡਰਾਏਗੀ ਨਹੀਂ। ਆਹ ਕਲਗੀਧਰ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹਾਂ ਅਸੀਂ, ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਜੀਵਨ, ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਦੇ ਅੰਦਰ ਦਾ ਉਹ ਰੂਹਾਨੀ ਗਿਆਨ, ਉਸ ਰੂਹਾਨੀ ਗਿਆਨ ਦੀ ਦ੍ਰਿੜਤਾ, ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲੜ ਲੱਗੇ ਅਨੇਕਾਂ ਹੀ ਸਿੰਘ ਸਿੰਘਣੀਆਂ ਪੰਜ ਪਿਆਰਿਆਂ ਸਮੇਤ, ਉਹਨਾਂ ਦਾ ਜੀਵਨ ਆਪਣੇ ਗੁਰੂ ਪਿਆਰ ਵਿੱਚ ਪ੍ਰਭੂ ਪਿਆਰ ਦਾ ਸਿਮਰਨ ਕਰਦਿਆਂ ਕਰਦਿਆਂ ਕਿਵੇਂ ਮੌਤ ਦੇ ਭੈ ਤੋਂ ਪਰੇ ਹੋ ਕੇ ਗੁਰੂ ਪਿਆਰ ਵਿੱਚ ਆਪਣੀ ਸ਼ਹਾਦਤ ਦਿੰਦਿਆਂ ਆਨੰਦ ਦੇ ਵਿੱਚ ਗੁਜ਼ਰਦਾ। ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਅਸੀਂ ਆਖਦੇ ਹਾਂ, ਜਿਨ੍ਹਾਂ ਨੂੰ ਇਸ ਸੰਸਾਰ ਦੇ ਵਿੱਚ ਪੰਡਿਤ ਕਿਰਪਾ ਰਾਮ ਵਰਗੇ ਜਿਹੜੇ ਇੱਕ ਡਰ ਸਹਿਮ ਚਿੰਤਾਵਾਂ ਦੇ ਵਿੱਚ ਕਸ਼ਮੀਰੀ ਪੰਡਤਾਂ ਦੇ ਰੂਪ ਵਿੱਚ ਚੱਲ ਕੇ ਆਏ ਮੁਖੀ ਸੀਗੇ ਪੰਡਿਤ ਕਿਰਪਾ ਰਾਮ, ਜਿਹੜੇ ਕਹਿੰਦੇ ਕਿ ਸਾਡਾ ਧਰਮ ਖਤਰੇ ਵਿੱਚ ਹੈ, ਸਾਡੇ ਪਰਿਵਾਰ ਖਤਰੇ ਵਿੱਚ ਨੇ, ਸਾਡੇ ਧਰਮ ਮੰਦਰ ਖਤਰੇ ਵਿੱਚ ਨੇ, ਸਾਡੇ ਧਰਮ ਗ੍ਰੰਥ ਖਤਰੇ ਵਿੱਚ ਨੇ, ਸਾਡੇ ਧਾਰਮਿਕ ਚਿੰਨ੍ਹ ਖਤਰੇ ਵਿੱਚ ਨੇ, ਸਾਨੂੰ ਕਿਸੇ ਵੇਲੇ ਵੀ ਮੌਤ ਦੇ ਘਾਟ ਉਤਾਰਿਆ ਜਾ ਸਕਦਾ ਹੈ। ਅਸੀਂ ਬੇਚੈਨ, ਅਸ਼ਾਂਤ, ਡਰ ਵਾਲੀ ਜ਼ਿੰਦਗੀ ਜਿਉਂਦੇ ਹਾਂ। ਉਹੋ ਹੀ ਪੰਡਿਤ ਕਿਰਪਾ ਰਾਮ ਜਦੋਂ ਚੱਲ ਕੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਂਦੇ ਨੇ, ਸਮੇਂ ਦੇ ਨਾਲ ਨਾਲ ਜਦੋਂ ਗੁਰੂ ਘਰ ਦੇ ਵਿੱਚ ਜੁੜਦੇ ਨੇ, ਪਹਿਲਾਂ ਪਹਿਲਾਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਵਾਸਤੇ ਸ਼ਹਾਦਤ ਦੇਣ ਜਾਂਦੇ ਹੈ, ਉਹਨਾਂ ਨੂੰ ਅਧਿਆਪਕ ਬਣਾਉਂਦੇ ਹੈ ਗੁਰੂ ਗੋਬਿੰਦ ਰਾਏ ਜੀ ਦੇ, ਭਈ ਤੁਸੀਂ ਸੰਸਕ੍ਰਿਤ ਦੇ ਵਿਦਵਾਨ ਹੋ, ਇਹਨਾਂ ਨੂੰ ਸੰਸਕ੍ਰਿਤ ਪੜ੍ਹਾਓ। ਫਿਰ ਸੋਲਾਂ ਸੌ ਨੜਿਨਵੇਂ ਵਿੱਚ ਸੰਗਤ ਕਰਦਿਆਂ ਕਰਦਿਆਂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਕੋਲੋਂ ਅੰਮ੍ਰਿਤ ਛਕ ਕੇ ਪੰਡਿਤ ਕਿਰਪਾ ਸਿੰਘ ਹੋ ਜਾਂਦੇ ਨੇ। ਤੇ ਉਹ ਹੀ ਪੰਡਿਤ ਕਿਰਪਾ ਰਾਮ ਚਮਕੌਰ ਦੀ ਗੜ੍ਹੀ ਦੇ ਵਿੱਚ ਉੱਥੇ ਪਹਿਲਾਂ ਸਰਸਾ ਦੇ ਕਿਨਾਰੇ ਤੇ ਜਦੋਂ ਪਰਿਵਾਰ ਵਿਛੋੜਾ ਹੁੰਦਾ ਹੈ, ਉੱਥੇ ਗੁਰੂ ਪਿਆਰ ਵਿੱਚ ਸ਼ਹੀਦ ਹੋ ਜਾਂਦੇ ਨੇ। ਉਹ ਯਾਤਰਾ ਮੈਂ ਸਿਰਫ ਇਸ ਕਰਕੇ ਇਹ ਇੱਕ ਪ੍ਰਮਾਣ ਦਿੱਤਾ ਤੁਹਾਨੂੰ ਕਿ ਜਦੋਂ ਮਨੁੱਖ ਗੁਰੂ ਦੇ ਲੜ ਲੱਗ ਕੇ, ਆਪਣੇ ਪੀਰ ਪੈਗੰਬਰ ਦੇ ਲੜ ਲੱਗ ਕੇ ਉਹਦੇ ਅਨੁਭਵੀ ਅਧਿਆਤਮਕ ਗਿਆਨ ਨੂੰ ਨਾ ਕੇਵਲ ਪੜ੍ਹਦਾ ਸੁਣਦਾ ਹੈ, ਬਲਕਿ ਉਸ ਨੂੰ ਅਮਲੀ ਰੂਪ ਦੇ ਵਿੱਚ ਜਦੋਂ ਅਪਣਾਉਂਦਾ ਹੈ ਤੇ ਉਹਨੂੰ ਆਤਮਸਾਤ ਕਰਨਾ ਆ ਜਾਂਦਾ ਹੈ, ਆਤਮ ਚਿੰਤਨ ਕਰਨਾ ਆ ਜਾਂਦਾ ਹੈ, ਫਿਰ ਉਹਨੂੰ ਆਤਮ ਤੱਤ ਦਾ ਦਰਸ਼ਨ ਹੁੰਦਾ ਹੈ, ਫਿਰ ਉਸ ਨੂੰ ਮੌਤ ਜਾਂ ਦੁਨੀਆ ਦੀ ਕੋਈ ਵੀ ਚਿੰਤਾ, ਜਿਹੜੀ ਸਭ ਤੋਂ ਵੱਡੀ ਚਿੰਤਾ ਮੌਤ ਦੇ ਰੂਪ ਵਿੱਚ, ਉਹਨੂੰ ਡਰਾਉਂਦੀ ਨਹੀਂ। ਤੇ ਇਹੋ ਹੀ ਸਫਲ ਜੀਵਨ ਹੈ ਜਿਸ ਨੂੰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਹਦਾ ਲੋਕ ਸੁਖੀਆ ਵੀ ਹੋ ਗਿਆ ਤੇ ਪਰਲੋਕ ਸੁਹੇਲਾ ਵੀ ਹੋ ਗਿਆ। ਅੱਜ ਜਿੰਨੇ ਸੱਜਣ ਇੱਥੇ ਬੈਠੇ ਨੇ, ਇਹਨਾਂ ਨੇ ਤੁਹਾਨੂੰ ਆਪੋ ਆਪਣੇ ਅਧਿਆਤਮਕ ਪੀਰਾਂ ਪੈਗੰਬਰਾਂ ਗੁਰੂਆਂ ਦੇ ਅਨੁਭਵੀ ਗਿਆਨ ਵਿੱਚੋਂ ਉਸ ਆਤਮ ਤੱਤ ਦਾ ਦਰਸ਼ਨ ਕਿਵੇਂ ਹੁੰਦਾ ਹੈ। ਦੇਖੋ, ਸਾਡਾ ਭਾਰਤੀ ਅਧਿਆਤਮਕ ਪਰੰਪਰਾ ਦਾ ਇੱਕ ਲੰਬਾ ਇਤਿਹਾਸ, ਰਿਸ਼ੀ ਸੱਭਿਆਚਾਰ, ਸਾਡੇ ਰਿਸ਼ੀਆਂ ਮੁਨੀਆਂ ਨੇ ਸਾਨੂੰ ਜ਼ਿੰਦਗੀ ਜਿਉਣ ਵਾਸਤੇ ਉਪਦੇਸ਼ ਹੀ ਦਿੱਤਾ ਕਿ ਆਪਣੇ ਆਪ ਨੂੰ ਸਮਝਣਾ ਸਿੱਖੋ, ਆਪਣੇ ਆਪ ਦੇ ਦਰਸ਼ਨ ਕਰਨਾ ਸਿੱਖੋ, ਆਪਣੇ ਆਪ ਦੀ ਪਛਾਣ ਕਰਨਾ ਸਿੱਖੋ, ਆਪਣੇ ਆਪ ਨਾਲ ਗੱਲਾਂ ਕਰਨੀਆਂ ਸਿੱਖੋ, ਆਪਣੇ ਆਪ ਨੂੰ ਪ੍ਰਸ਼ਨ ਪੁੱਛਣਾ ਸਿੱਖੋ, ਨਾ ਦੂਜਿਆਂ ਨੂੰ ਕਿਹਾ ਕਰੋ ਉਹ ਤੂੰ ਜਾਣਦਾ ਨਹੀਂ ਮੈਂ ਕੌਣ ਆ, ਨਿੱਕੀ ਨਿੱਕੀ ਗੱਲ ਤੇ ਝਈਆਂ ਲੈ ਲੈ ਕੇ ਪੈਂਦੇ ਆ ਨਾ ਆਪਾਂ ਇੱਕ ਦੂਜੇ ਨੂੰ, ਤੂੰ ਜਾਣਦਾ ਨਹੀਂ ਮੈਂ ਕੌਣ ਆ। ਮਹਾਰਾਜ ਕਹਿੰਦੇ ਨਹੀਂ, ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨਾਲ ਪ੍ਰਸ਼ਨ ਪੁੱਛੋ, ਤੈਨੂੰ ਪਤਾ ਤੂੰ ਕੌਣ ਹੈ? ਜਿੱਦਾਂ ਤੈਨੂੰ ਪਤਾ ਲੱਗ ਗਿਆ ਨਾ ਤੂੰ ਕੌਣ ਹੈ, ਉਸ ਦਿਨ ਤੈਨੂੰ ਦੁਨੀਆ ਨੂੰ ਕਹਿਣ ਦੀ ਲੋੜ ਨਹੀਂ ਪਏਗੀ ਕਿ ਤੂੰ ਕੌਣ ਹੈ। ਤੇਰੇ ਅੰਦਰ ਦਾ ਬ੍ਰਹਮ ਗਿਆਨੀ, ਤੇਰੇ ਅੰਦਰ ਦਾ ਪਰਮਾਤਮ ਸਰੂਪ ਦੁਨੀਆ ਨੂੰ ਨਮਸਕਾਰ ਕਰਨ ਦੇ ਲਈ ਤਤਪਰ ਕਰ ਦੇਵੇਗਾ। ਤੇਰੇ ਦਰਸ਼ਨ ਕਰਨ ਵਾਸਤੇ ਅੱਜ ਉਹਨਾਂ ਰਿਸ਼ੀਆਂ ਮੁਨੀਆਂ ਦੀ ਦਿੱਤੀ ਹੋਈ ਉਹ ਅਧਿਆਤਮਿਕ ਸਿੱਖਿਆ ਤੁਹਾਡੇ ਨਾਲ ਇਹਨਾਂ ਵਿਦਵਾਨਾਂ ਨੇ ਸਾਂਝੀ ਕਰਨੀ ਹੈ। ਮੈਂ ਇਹ ਗੱਲ ਤੁਹਾਨੂੰ ਥੋੜ੍ਹੇ ਜਿਹੇ ਵਿਸਥਾਰ ਨਾਲ ਇਸ ਕਰਕੇ ਕੀਤੀ ਹੈ, ਤੁਸੀਂ ਆਉਣ ਵਾਲੇ ਭਵਿੱਖ ਦੇ ਵਾਰਸ ਹੋ। ਤੁਸੀਂ ਇਸ ਸੰਸਾਰ ਨੂੰ ਸੋਹਣਾ ਬਣਾਉਣ ਲਈ, ਕਿਉਂਕਿ ਇਸ ਸੰਸਾਰ ਦੇ ਅਸੀਂ ਸਾਰੇ ਜਾਣੇ ਕਰਜ਼ਈ ਹਾਂ, ਜਿੰਨੇ ਬੱਚੇ ਬੱਚੀਆਂ ਇੱਥੇ ਬੈਠੇ ਐ, ਤੁਸੀਂ ਅਗਲੀ ਪੀੜ੍ਹੀ ਦੇ ਇਸ ਮਨੁੱਖੀ ਸਮਾਜ ਦੇ ਵਾਰਸ ਹੋ। ਤੇ ਇਸ ਮਨੁੱਖੀ ਸਮਾਜ ਦੇ ਵਾਰਸ ਬਣਨ ਦੇ ਵਾਸਤੇ ਤੁਹਾਡੇ ਲਈ ਇਸ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਕਿਸੇ ਨੇ ਕੱਪੜਾ ਬੁਣਿਆ, ਕਿਸੇ ਨੇ ਤੁਹਾਡੇ ਲਈ ਭੋਜਨ ਦਾ ਪ੍ਰਬੰਧ ਕੀਤਾ, ਤੁਹਾਡੇ ਲਈ ਕਿਸੇ ਨੇ ਰਹਿਣ ਦਾ ਮਕਾਨ ਦਾ ਪ੍ਰਬੰਧ ਕੀਤਾ, ਤੁਹਾਡੇ ਲਈ ਕਿਸੇ ਨੇ ਗਿਆਨ ਦਾ ਪ੍ਰਬੰਧ ਕੀਤਾ। ਇਹ ਵਿੱਦਿਆ ਮੰਦਰ ਤੁਹਾਡੇ ਲਈ ਬਣਾਏ ਤਾਂ ਕਿ ਤੁਸੀਂ ਇੱਕ ਖੁਸ਼ਹਾਲ ਸਫਲ ਮਨੁੱਖ ਦੀ ਜ਼ਿੰਦਗੀ ਜੀ ਸਕੋ, ਮਨ ਬਚਨ ਕਰਮ ਕਰਕੇ, ਤੇ ਦੂਜਿਆਂ ਨੂੰ ਵੀ ਖੁਸ਼ਹਾਲ ਬਣਾਉਣ ਲਈ ਆਪਣਾ ਬਣਦਾ ਹਿੱਸਾ ਪਾ ਸਕੋ। ਤੇ ਅੱਜ ਤੁਸੀਂ ਇੱਥੇ ਇਸ ਵਿੱਦਿਆ ਮੰਦਰ ਦੇ ਵਿੱਚ ਉਹ ਗਿਆਨ ਲੈਣ ਵਾਸਤੇ ਆਏ ਹੋ। ਉਹ ਦੁਨਿਆਵੀ ਗਿਆਨ ਦੇ ਨਾਲ ਨਾਲ ਇਹ ਅਧਿਆਤਮਿਕ ਗਿਆਨ ਦੇਣ ਵਾਸਤੇ ਸੱਜਣ ਬੈਠੇ ਆ ਸਾਰੇ। ਇਹਨਾਂ ਨੇ ਜੋ ਆਪਣੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਅਨੁਭਵੀ ਗਿਆਨ ਤੁਹਾਨੂੰ ਦੱਸਣੇ ਨੇ, ਧਿਆਨ ਨਾਲ ਸੁਣਿਓ ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ 'ਚ ਦੁਨਿਆਵੀ ਗਿਆਨ ਦੇ ਨਾਲ ਉਹ ਅਧਿਆਤਮਿਕ ਗਿਆਨ ਵੀ ਕੰਮ ਆਵੇ। ਨਾ ਕੇਵਲ ਪਦਾਰਥਕ ਪ੍ਰਾਪਤੀਆਂ ਵਾਸਤੇ ਤੁਸੀਂ ਯਤਨ ਕਰੋ, ਤੁਹਾਡੇ ਅੰਦਰ ਇਹੋ ਜਿਹਾ ਅਧਿਆਤਮਿਕ ਗਿਆਨ ਨੈਤਿਕ ਕਦਰਾਂ ਕੀਮਤਾਂ ਵਾਲਾ ਵੀ ਹੋਵੇ, ਜਿਹੜਾ ਤੁਹਾਡੇ ਵੀ, ਤੁਹਾਡੇ ਆਉਣ ਵਾਲੇ ਸਮੇਂ 'ਚ ਪਰਿਵਾਰਾਂ ਦੇ ਵੀ ਤੇ ਫਿਰ ਇਹ ਸੰਸਾਰ ਨੂੰ ਖੁਸ਼ਹਾਲ ਬਣਾਉਣ ਦੇ ਵੀ ਕੰਮ ਆਵੇ। ਤਬ ਹੀ ਆਤਮ ਤਤ ਕੋ ਦਰਸੈ, ਪਰਮ ਪੁਰਖ ਕੈ ਪਾਵੈ ਦਾ ਸੰਦੇਸ਼ ਜਿਹੜਾ ਹੈ ਉਹ ਇਹਨਾਂ ਮਹਾਂਪੁਰਸ਼ਾਂ ਦੇ ਬਚਨਾਂ ਰਾਹੀਂ ਤੁਹਾਨੂੰ ਸਮਝ ਆਵੇ। ਇਹ ਸਾਰੇ ਕੁਛ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਲਿਖਤੀ ਰੂਪ ਦੇ ਵਿੱਚ ਵੀ ਤੁਹਾਨੂੰ ਬਣਾ ਕੇ ਤਿਆਰ ਕਰਕੇ ਦਿੱਤਾ ਜਾਣਾ ਹੈ, ਦੋਨੋਂ ਤਰੀਕਿਆਂ ਨਾਲ, ਟੈਕਨੀਕਲ ਤਰੀਕੇ ਨਾਲ ਵੀ ਤੇ।